ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਸਾਰਿਆਂ ਨੂੰ ਖੁਸ਼ੀਆਂ ਦੇਵੇ, ਸਭ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ ਸੱਚੇ ਪਾਤਸ਼ਾਹ। ਸਾਰਾ ਜਿੰਨੇ ਵੀ ਮੇਰੇ ਭੈਣ ਭਰਾ ਸੁਣਦੇ ਨੇ, ਬੱਚੇ ਸੁਣਦੇ ਨੇ, ਸਾਰਿਆਂ ਦਾ ਮੈਂ ਬਹੁਤ ਹੀ ਦਿਲੋਂ ਧੰਨਵਾਦ ਕਰਦੀ ਹਾਂ। ਇੱਦਾਂ ਹੀ ਮਾਣ ਦਿੰਦੇ ਰਹਿਣਾ। ਸੋ ਤੁਹਾਨੂੰ ਮੈਂ ਵੀ ਬਾਤਾਂ ਸੁਣਾਉਂਦੀ ਰਹੂੰਗੀ, ਬੋਲੀਆਂ, ਗੀਤ, ਇੱਦਾਂ ਹੀ ਤੁਸੀਂ ਆਨੰਦ ਮਾਣਦੇ ਰਹੋ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਪਿੰਡ ਦੇ ਵਿੱਚ ਨਾ ਇੱਕ ਚੋਰਾਂ ਦਾ ਕਬੀਲਾ ਰਹਿੰਦਾ ਸੀ। ਉਹ ਜਿਹੜਾ ਚੋਰਾਂ ਦਾ ਕਬੀਲਾ ਸੀ, ਉਹ ਸਾਰੀ ਚੋਰੀ ਹੀ ਕਰਦੇ ਸੀ ਬਸ। ਆਪਾਂ ਤਾਂ ਕਹਿੰਦੇ ਹਾਂ ਵੀ ਚੋਰੀ ਕਰਨੀ ਮਾੜੀ ਹੈ, ਉਹ ਕਹਿੰਦੇ ਅਸੀਂ ਤਾਂ ਨਾਲ ਗਰੀਬਾਂ ਦੀ ਵੀ, ਜਿਨ੍ਹਾਂ ਨੂੰ ਕੋਈ ਲੋੜ ਹੈ, ਉਹਨਾਂ ਦੀ ਵੀ ਮਦਦ ਕਰਦੇ ਹਾਂ, ਅਮੀਰਾਂ ਨੂੰ ਅਸੀਂ ਲੁੱਟਦੇ ਹਾਂ। ਇਸ ਲਈ ਚੋਰੀ ਕਹਿੰਦੇ ਕੋਈ ਮਾੜਾ ਕੰਮ ਨਹੀਂ। ਤਾਂ ਉਹਨਾਂ ਨੇ ਇੱਕ ਕੋਈ ਆਪਦਾ ਸਾਧੂ ਸੰਤ ਸੀ ਕੋਈ, ਉਹਨੂੰ ਗੁਰੂ ਵੀ ਮੰਨਿਆ ਹੋਇਆ ਸੀ। ਉਹ ਆਇਆ ਤਾਂ ਜਿਨ੍ਹਾਂ ਨੇ ਨਹੀਂ ਗੁਰੂ ਮੰਨਿਆ, ਉਹ ਵੀ ਧਾਰ ਰਹੇ ਨੇ ਹੁਣ ਉਹਨੂੰ ਗੁਰੂ। ਉਹ ਜਦੋਂ ਚੇਲੇ ਬਣਾਉਂਦਾ ਆਪਦੇ, ਤਾਂ ਉਹ ਕਹਿੰਦਾ ਵੀ ਭਾਈ ਤੁਹਾਨੂੰ ਕੋਈ ਚੀਜ਼ ਛੱਡਣੀ ਪਊ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਨਸ਼ਾ ਛੱਡਣਾ ਪਊ, ਸ਼ਰਾਬ ਛੱਡਣੀ ਪਊ। ਤਾਂ ਹੁਣ ਲੋਕ ਉਹਦੇ ਚੇਲੇ ਬਣਦੇ ਨੇ। ਕੋਈ ਕਹਿੰਦਾ ਜੀ ਮੈਂ ਅੱਜ ਤੋਂ ਗੁੜ ਨਹੀਂ ਖਾਂਦਾ, ਕੋਈ ਕਹਿੰਦਾ ਜੀ ਮੈਂ ਅੱਜ ਤੋਂ ਗਾਜਰਾਂ ਨਹੀਂ ਖਾਂਦਾ। ਤਾਂ ਹੁਣ ਇੱਕ ਬਹੁਤ ਸੋਹਣਾ ਤੇ ਨੌਜਵਾਨ ਮੁੰਡਾ ਸੀ ਕਨ੍ਹਈਆ, ਤੇ ਉਹ ਵੀ ਦੇਖੀ ਜਾਂਦਾ ਬੈਠਾ। ਸਾਰੇ ਉਹਨੂੰ ਕਹਿਣ ਲੱਗੇ ਵੀ ਸਾਰੇ ਆਪਣੇ ਕਬੀਲੇ ਨੇ ਗੁਰੂ ਬਣਾ ਲਿਆ ਇਹਨੂੰ, ਵੀ ਤੂੰ ਵੀ ਗੁਰੂ ਧਾਰ ਲੈ। ਉਹ ਕਹਿੰਦਾ ਕੋਈ ਨਾ, ਮੈਂ ਦੇਖਦਾ, ਸੋਚਦਾ ਹਲੇ। ਹੁਣ ਭਾਈ ਜਦੋਂ ਸਾਰਿਆਂ ਨੇ, ਉਹ ਦੇਖੀ ਜਾਂਦਾ ਵੀ ਕੋਈ ਕੁਛ ਛੱਡਦਾ, ਕੋਈ ਕਿਵੇਂ ਛੱਡਦਾ। ਜਦੋਂ ਉਹਦੀ ਵਾਰੀ ਆ ਗਈ ਅੰਤ 'ਚ, ਉਹ ਕਹਿਣ ਲੱਗਿਆ ਮੱਥਾ ਟੇਕ ਕੇ, ਕਹਿੰਦਾ ਮਹਾਰਾਜ, ਮੈਂ ਇੱਕ ਨਹੀਂ ਚਾਰ ਚੀਜ਼ਾਂ ਛੱਡੂੰਗਾ। ਉਹ ਕਹਿੰਦਾ ਵੀ ਬਹੁਤ ਚੰਗੀ ਗੱਲ ਹੈ ਬੇਟਾ, ਵੀ ਦੱਸ ਕੀ ਕੀ ਛੱਡੇਗਾ? ਕਹਿੰਦਾ ਜੀ ਪਹਿਲੀ ਗੱਲ ਤਾਂ ਵੀ ਮੈਂ ਕਦੇ ਸੋਨੇ ਚਾਂਦੀ ਦੇ ਭਾਂਡਿਆਂ 'ਚ ਰੋਟੀ ਨਹੀਂ ਖਾਊਂਗਾ। ਉਹ ਕਹਿਣ ਲੱਗੇ ਵੀ ਇਹ ਕਿਹੜੀ ਸ਼ਰਤ ਹੈ, ਵੀ ਤੈਨੂੰ ਖਵਾਉਂਦਾ ਕੌਣ ਹੈ ਰੋਟੀ ਸੋਨੇ ਚਾਂਦੀ ਦੇ ਭਾਂਡਿਆਂ 'ਚ? ਉਹ ਕਹਿੰਦਾ ਉਹ ਗੱਲ ਵੱਖਰੀ ਹੈ, ਨਾ ਖਵਾਵੇ ਜੇ ਕੋਈ ਖਵਾਊ, ਪਰ ਮੈਂ ਨਹੀਂ ਖਾਂਦਾ। ਦੂਜੀ ਸ਼ਰਤ ਕਹਿੰਦਾ ਮੈਂ ਕਦੇ ਕਿਸੇ ਰਾਜੇ ਦਾ ਕਤਲ ਨਹੀਂ ਕਰੂੰਗਾ, ਚਾਹੇ ਮੈਨੂੰ ਕੋਈ ਜਿੰਨਾ ਮਰਜ਼ੀ ਧਨ ਦੇ ਕੇ ਕਹੇ ਵੀ ਇਹਦਾ ਕਤਲ ਕਰ ਦੇ, ਮੈਂ ਕਦੇ ਕਤਲ ਨਹੀਂ ਕਰੂੰਗਾ। ਉਹ ਕਹਿੰਦੇ ਲੈ ਇਹ ਵੀ, ਕਹਿੰਦੇ ਤੈਨੂੰ ਕੌਣ ਰਾਜੇ ਦੇ ਲਵੇ ਲੱਗਣ ਦੇਊ? ਕਹਿੰਦਾ ਉਹ ਗੱਲ ਵੱਖਰੀ ਹੈ, ਪਰ ਮੈਂ ਨਹੀਂ ਕਰੂੰਗਾ।
ਤੀਜੀ ਸ਼ਰਤ ਕਹਿੰਦਾ, ਮੈਂ ਕਦੇ ਕਿਸੇ ਰਾਜੇ ਦੀ ਰਾਣੀ ਦੀ ਸੇਜ ਤੇ ਨਹੀਂ ਚੜ੍ਹੂੰਗਾ। ਉਹ ਕਹਿਣ ਲੱਗੇ ਵੀ ਲੈ, ਇਹ ਤਾਂ ਕਈਆਂ ਜਿਹੀਆਂ ਸ਼ਰਤਾਂ ਪੂਰੀਆਂ ਕਰਾਉਣਾ ਤੂੰ, ਬੋਲਦਾ ਵੀ ਇਹ ਤੈਨੂੰ ਉੱਥੇ ਚੜ੍ਹਨ ਕੌਣ ਦੇਊ? ਕਹਿੰਦਾ, ਇਹ ਗੱਲ ਵੱਖਰੀ ਹੈ, ਪਰ ਮੈਂ ਨਹੀਂ ਚੜ੍ਹੂੰਗਾ। ਚੌਥੀ ਕਹਿੰਦਾ, ਮੈਨੂੰ ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲੇ, ਮੈਂ ਕਦੇ ਰਾਜਾ ਨਹੀਂ ਬਣੂੰਗਾ। ਚਲੋ, ਸੰਤ ਸੀ ਜਿਹੜਾ ਸਾਧੂ, ਉਹਨੇ ਸੋਚਿਆ ਵੀ ਇਹ ਮੁੰਡਾ ਸਮਝਦਾਰ ਵੀ ਬਹੁਤ ਹੈ, ਸ਼ਰਤਾਂ ਇਹਨੇ ਉਹ ਚੁਗੀਆਂ ਨੇ ਜਿਹੜੀਆਂ ਨਾ ਕਦੇ ਪੂਰੀਆਂ ਹੋਣ, ਨਾ ਇਹ ਟੁੱਟਣ। ਕਹਿਣ ਲੱਗਿਆ ਵੀ ਚੰਗਾ ਬੇਟਾ, ਇੱਕ ਸ਼ਰਤ ਹੋਰ ਸੁਣ, ਮੈਂ ਤੈਨੂੰ ਦੱਸਾਂ, ਉਹ ਛੱਡੇਂਗਾ? ਉਹ ਕਹਿੰਦਾ, ਹਾਂ। ਕਹਿੰਦਾ, ਅੱਜ ਤੋਂ ਝੂਠ ਨਾ ਬੋਲੀਂ, ਜੋ ਵੀ ਕੰਮ ਕਰੇਂਗਾ ਸੱਚ ਬੋਲ ਕੇ ਕਰੀਂ। ਉਹ ਕਹਿੰਦਾ, ਠੀਕ ਹੈ ਮਹਾਰਾਜ। ਚਲੋ ਜੀ, ਉਹ ਤਾਂ ਸਾਧੂ ਵਗ ਗਿਆ। ਹੁਣ ਸ਼ਹਿਰ ਦੇ ਵਿੱਚ ਨਾਲ ਮੰਦਰ ਦੇ ਵਿੱਚ ਇੱਕ ਪੁਜਾਰੀ ਸੀ। ਉਹ ਹਰੇਕ ਸਾਲ ਉੱਥੇ ਮੰਦਰ 'ਚ ਸਾਧੂ ਸੰਤ ਬੁਲਾਉਂਦਾ, ਸਮਾਗਮ ਕਰਾਉਂਦਾ, ਜਿਵੇਂ ਸਾਲਾਨਾ ਸਮਾਗਮ ਹੁੰਦੇ ਨੇ। ਤਾਂ ਉਹ ਦੂਰੋਂ ਦੂਰੋਂ ਸਾਧੂ ਸੰਤ ਆਉਂਦੇ, ਆਲੇ ਦੁਆਲੇ ਸ਼ਹਿਰਾਂ ਪਿੰਡਾਂ 'ਚੋਂ ਲੋਕ ਆਉਂਦੇ ਸੁਣਨ, ਰਾਤ ਨੂੰ ਆਥਣੇ ਹੁੰਦਾ ਉਹਦਾ ਕੀਰਤਨ ਉਹਨਾਂ ਦਾ। ਉਹ ਪੁਜਾਰੀ ਇਹ ਸੋਚਦਾ ਸੀ ਵੀ ਜਿੰਨਾ ਚਿਰ ਮੈਨੂੰ ਭਗਵਾਨ ਆਪ ਦਰਸ਼ਨ ਨਹੀਂ ਦਿੰਦਾ ਕਿ ਉਨਾ ਚਿਰ ਮੈਂ ਇਹ ਕਰਾਈ ਜਾਊਂਗਾ ਸਮਾਗਮ ਹਰੇਕ ਸਾਲ। ਉਹਨੂੰ ਇੱਕ ਸਾਧੂ ਉਹਦਾ ਗੁਰੂ ਤੀ, ਉਹ ਕਹਿਣ ਲੱਗਿਆ ਵੀ ਭਾਈ ਤੂੰ ਖਿਆਲ ਰੱਖੀਂ, ਜ਼ਰੂਰੀ ਨਹੀਂ ਵੀ ਜੇ ਸਤਿਗੁਰ ਭਗਵਾਨ ਆਉਂਦਾ ਤਾਂ ਉਹ ਭਗਵਾਨ ਬਣ ਕੇ ਆਊ, ਉਹ ਕਿਸੇ ਗਰੀਬ ਗੁਰਬੇ ਦੇ ਰਾਹੀਂ ਵੀ ਆਜੂ, ਕਿਸੇ ਬੱਚੇ ਦਾ ਰੂਪ ਧਾਰ ਕੇ ਵੀ ਆਜੂ। ਵੀ ਤੂੰ ਐਂ ਧਿਆਨ ਰੱਖੀਂ ਵੀ ਉਹ ਕੋਈ ਵੀ ਰੂਪ ਧਾਰ ਕੇ ਤੈਨੂੰ ਦਰਸ਼ਨ ਦੇ ਸਕਦਾ ਹੈ। ਉਹ ਕਹਿਣ ਲੱਗਿਆ ਵੀ ਠੀਕ ਹੈ। ਤਾਂ ਹੁਣ ਜਿਹੜਾ ਕਨ੍ਹਈਆ ਹੈ, ਉਹਨੇ ਦੇਖਿਆ ਵੀ ਸਮਾਗਮ 'ਚ ਦੇਖ ਕੇ ਆਈਏ ਵੀ ਉੱਥੇ ਬਹੁਤ ਰੁਪਈਆ ਚੜ੍ਹੂਗਾ। ਭਾਈ ਉਹ ਵੀ ਵਗ ਗਿਆ, ਬੈਠਾ ਰਿਹਾ। ਜਦੋਂ ਸਮਾਪਤੀ ਹੋ ਗਈ, ਆਥਣੇ ਹਨੇਰਾ ਹੋਣ ਲੱਗਿਆ, ਤਾਂ ਸਭ ਚਲੇ ਗਏ। ਲੋਕ ਆਪਦੇ ਘਰਾਂ ਨੂੰ ਵਗ ਗਏ, ਸਾਧੂ ਸੰਤ ਵੀ ਵਗ ਗਏ, ਕਿਉਂ ਇੱਕ ਦਿਨ ਦਾ ਹੀ ਹੁੰਦਾ ਸੀ। ਤਾਂ ਜਿਹੜੇ ਕਮੇਟੀ ਦੇ ਮੈਂਬਰ ਸੀ ਉਹਨਾਂ ਦੇ, ਉਹਨਾਂ ਨੇ ਗਠੜੀ ਬੰਨ੍ਹੀ ਪੈਸਿਆਂ ਦੀ, ਜਿਹੜੇ ਮੱਥਾ ਟੇਕਿਆ ਲੋਕਾਂ ਨੇ।
ਉਹ ਪੁਜਾਰੀ ਦੇ ਕਮਰੇ ਦੇ ਵਿੱਚ ਅਲਮਾਰੀ ਸੀ, ਉਹਦੇ ਵਿੱਚ ਧਰ ਗਏ ਗਠੜੀ। ਤਾਂ ਉਹ ਕਨ੍ਹਈਆ ਦੇਖੀ ਜਾਂਦਾ ਸਾਰਾ ਕੁਛ ਵੀ ਕਿੱਥੇ ਧਰੀ ਹੈ। ਸਭ ਚਲੇ ਗਏ, ਕਨ੍ਹਈਆ ਇਕੱਲਾ ਬੈਠਾ ਰਿਹਾ। ਪੰਡਤ ਉਹਨੂੰ ਕਹਿਣ ਲੱਗਿਆ ਵੀ ਕੌਣ ਹੈ ਤੂੰ, ਤੂੰ ਕਿਉਂ ਨਹੀਂ ਗਿਆ ਭਾਈ? ਉਹ ਕਹਿੰਦਾ ਜੀ ਮੈਂ ਤਾਂ ਚੋਰ ਹਾਂ। ਝੂਠ ਤਾਂ ਬੋਲਣਾ ਨਹੀਂ ਸੀ। ਕਹਿੰਦਾ ਮੈਂ ਤਾਂ ਚੋਰ ਹਾਂ, ਚੋਰੀ ਕਰਨ ਵਾਸਤੇ ਬੈਠਾ। ਉਹ ਜਿਹੜਾ ਪੁਜਾਰੀ ਸੀ, ਉਹਨੇ ਸੋਚਿਆ ਵੀ ਕੋਈ ਬੰਦਾ ਐਂ ਥੋੜ੍ਹੋ, ਚੋਰ ਐਂ ਥੋੜ੍ਹੋ ਕਹੂ ਵੀ ਮੈਂ ਚੋਰ ਹਾਂ, ਚੋਰੀ ਕਰਨ ਆਇਆ। ਉਹ ਕਹਿੰਦਾ ਗੁਰੂ ਨੇ ਕਿਹਾ ਤੀ ਵੀ ਕਿਸੇ ਵੀ ਰੂਪ 'ਚ ਤੈਨੂੰ ਭਗਵਾਨ ਦਰਸ਼ਨ ਦੇ ਸਕਦਾ। ਕਹਿੰਦਾ ਮੱਖਣ ਚੋਰ ਵੀ ਕਹਿੰਦੇ ਨੇ ਭਗਵਾਨ ਨੂੰ ਤਾਂ, ਵੀ ਕਿਤੇ ਸੱਚੀ ਇਹ ਕੋਈ ਭਗਵਾਨ ਹੀ ਤਾਂ ਨਹੀਂ ਇਹਦੇ ਰਾਹੀਂ, ਇਹਦੇ ਰੂਪ 'ਚ ਆ ਗਿਆ ਮੈਨੂੰ ਦਰਸ਼ਨ ਦੇਣ। ਭਾਈ ਉਹਨੇ ਤਾਂ ਐਂ ਸੋਚ ਕੇ ਉਹਨੂੰ ਬਿਠਾਇਆ, ਭੋਜਨ ਕਰਾਇਆ, ਕਰਾ ਕੇ ਉਹਦੇ ਕੋਲ ਹੀ ਮੰਜਾ ਆਪ ਡਾਹ ਕੇ ਪੈ ਗਏ। ਜਦੋਂ ਪੈ ਗਏ ਤਾਂ ਜਦੋਂ ਪੰਡਤ ਸੌਂ ਗਿਆ ਰਾਤ ਨੂੰ, ਕਨ੍ਹਈਏ ਨੂੰ ਪਤਾ ਹੀ ਸੀ ਵੀ ਕਿੱਥੇ ਹੈ ਗਠੜੀ ਧਰੀ ਹੋਈ ਪੈਸਿਆਂ ਦੀ। ਭਾਈ ਉਹਨੇ ਗਠੜੀ ਚੱਕੀ, ਆਪਦੇ ਘਰ ਨੂੰ ਵਗ ਗਿਆ। ਹੁਣ ਸਵੇਰ ਹੋਈ, ਪਹਿਲਾਂ ਤਾਂ ਪੰਡਤ ਦੇਖਦਾ ਵੀ ਉਹ ਨਾ ਮੁੰਡਾ ਹੈ ਨਾ। ਜਦੋਂ ਅੰਦਰ ਗਿਆ ਤਾਂ ਅੰਦਰ ਗਠੜੀ ਨਹੀਂ। ਉਹ ਸਮਝ ਗਿਆ ਵੀ ਇਹ ਤਾਂ ਉਹ ਚੱਕ ਕੇ ਲੈ ਗਿਆ। ਉੱਧਰੋਂ ਮੈਂਬਰ ਆ ਗਏ ਜਿਹੜੇ ਕਮੇਟੀ ਦੇ ਇਕੱਠੇ ਹੋਏ ਹੋਏ ਸੀ ਵੀ ਪੈਸਿਆਂ ਦਾ ਹਿਸਾਬ ਕਿਤਾਬ ਲਾਈਏ ਜਾ ਕੇ। ਉਹ ਆ ਕੇ ਕਹਿਣ ਲੱਗੇ ਵੀ ਪੰਡਤ ਜੀ, ਲਿਆਓ ਗਠੜੀ ਚੱਕ ਕੇ। ਉਹ ਕਹਿੰਦਾ ਵੀ ਇਹ ਤਾਂ ਚੋਰੀ ਹੋ ਗਈ। ਉਹ ਕਹਿੰਦੇ ਐਂ ਕਿਵੇਂ? ਕਹਿੰਦਾ ਜੀ ਇੱਕ ਮੁੰਡਾ ਸੀ ਵੀ ਉਹ ਮੈਨੂੰ ਕਹਿੰਦਾ ਮੈਂ ਚੋਰ ਹਾਂ, ਚੋਰੀ ਕਰਨ ਆਇਆ, ਵੀ ਮੈਂ ਸੱਚ ਨਹੀਂ ਮੰਨਿਆ ਉਹਦਾ, ਵੀ ਐਂ ਕੋਈ ਜ਼ਰੂਰ ਥੋੜ੍ਹਾ ਕਹੂ ਵੀ ਮੈਂ ਚੋਰ ਹਾਂ, ਚੋਰੀ ਕਰਨ ਆਇਆ। ਉਹ ਕਹਿੰਦੇ ਵੀ ਇਹ ਤਾਂ ਬਹੁਤ ਵੱਡੀ ਗਲਤੀ ਹੈ, ਤੈਂ ਫਿਰ ਉਹਦੀ ਪਰਖ ਨਹੀਂ ਕੀਤੀ। ਤਾਂ ਹੁਣ ਭਾਲਦੇ ਨੇ, ਹੁਣ ਉਹ ਐਂ ਕਿੱਥੋਂ ਥਿਆਉਂਦਾ। ਹੁਣ ਭਾਈ ਉਹਦੇ ਕੋਲੇ ਆ ਗਏ ਪੈਸੇ ਕਨ੍ਹਈਏ ਕੋਲੇ। ਉਹਨੇ ਤਾਂ ਇੱਕ ਤਾਂ ਬਹੁਤ ਸੋਹਣਾ ਘੋੜਾ ਖਰੀਦ ਲਿਆ, ਆ ਉਂਗਲਾਂ 'ਚ ਛੱਲੇ ਛਾਂਪਾਂ ਪਾ ਲਈਆਂ, ਗਲ 'ਚ ਚੇਨ ਕਰਾ ਕੇ ਪਾ ਲਈ, ਦੋ ਤਿੰਨ ਸੂਟ ਸਮਾ ਲਏ ਵਧੀਆ, ਜਿਵੇਂ ਰਾਜੇ ਮਹਾਰਾਜਿਆਂ ਦੇ ਪਾਏ ਹੁੰਦੇ ਨੇ। ਤਾਂ ਹੁਣ ਸੋਚਦਾ, ਉੱਥੇ ਇੱਕ ਸੌਦਾਗਰ ਸ਼ਾਹੂਕਾਰ ਤੀ, ਉਹਦੇ ਕੋਲੇ ਬਾਹਰੋਂ ਸੌਦਾਗਰ ਆਉਂਦੇ ਹੁੰਦੇ ਸਮਾਨ ਖਰੀਦਣ। ਤਾਂ ਉਹਨੇ ਸੋਚਿਆ ਵੀ ਇਹਦੇ ਹੱਥ ਮਾਰ ਕੇ ਆਵਾਂ ਵੀ ਇਹਦੇ ਕੋਲ ਬਹੁਤ ਧਨ ਹੈ।
ਤਾਂ ਭਾਈ ਸਜ ਸੰਵਰ ਕੇ, ਸ਼ਾਂਪਾਂ ਛੱਲੇ ਪਾ ਕੇ ਘੋੜੇ ਦੇ ਉੱਤੇ ਜਦੋਂ ਉਹਦੇ ਘਰੇ ਗਿਆ ਸ਼ਾਹੂਕਾਰ ਦੇ, ਬਾਹਰੋਂ ਨੌਕਰਾਂ ਨੇ ਦੱਸਿਆ ਜਾ ਕੇ ਵੀ ਕੋਈ ਸੌਦਾਗਰ ਆਇਆ ਜੀ, ਬੜਾ ਅਮੀਰ ਹੈ। ਉਹ ਕਹਿੰਦਾ, ਬੁਲਾਓ। ਅੰਦਰ ਵਗ ਗਿਆ, ਪਾਣੀ ਧਾਣੀ ਪਿਆਇਆ, ਚਾਹ ਪਾਣੀ ਪਿਆਇਆ, ਉਹਨਾਂ ਤੋਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਕਢਾ ਲਈਆਂ, ਆਹ ਵੀ ਦੇ ਦੇ, ਆਹ ਵੀ ਦੇ ਦੇ। ਉਹ ਕਹਿਣ ਲੱਗਿਆ ਸੌਦਾਗਰ ਦਾ ਜਿਹੜਾ ਸ਼ਾਹੂਕਾਰ ਸੀ, ਉਹ ਕਹਿੰਦਾ ਵੀ ਤੁਹਾਡਾ ਨਾਂ ਕੀ ਲਿਖਾਂ? ਕਹਿੰਦਾ, ਚੋਰ ਲਿਖ ਦੇ, ਚੋਰ ਆਂ ਮੈਂ। ਉਹ ਕਹਿੰਦਾ, ਤੁਸੀਂ ਐਂ ਗੁੱਸਾ ਨਾ ਕਰੋ। ਉਹ ਕਹਿੰਦਾ, ਬਾਪੂ ਕਹਿੰਦਾ ਮੇਰਾ ਦੱਸਦਾ ਹੁੰਦਾ ਸੀ ਵੀ ਹੁਣ ਉਹਦੀ ਡੈਥ ਹੋ ਗਈ ਮੇਰੇ ਬਾਪੂ ਦੀ, ਕਹਿੰਦਾ ਉਹ ਦੱਸਦਾ ਹੁੰਦਾ ਸੀ ਮੈਨੂੰ ਵੀ ਇੱਕ ਬਹੁਤ ਅਮੀਰ ਸੌਦਾਗਰ ਆਉਂਦੇ ਹੁੰਦੇ ਨੇ ਘੋੜੇ ਤੇ, ਵੀ ਉਹ ਮਖੌਲੀਏ ਬਹੁਤ ਨੇ, ਵੀ ਉਹਨਾਂ ਨੂੰ ਕਦੇ ਮੋੜੀਂ ਨਾ, ਕਦੇ ਉਹਨਾਂ ਦੇ ਹਿਸਾਬ ਕਿਤਾਬ 'ਚ ਕਦੇ ਰੌਲਾ ਨਹੀਂ ਪਿਆ, ਵੀ ਉਹ ਆਮ ਨਾਲੋਂ ਵੱਧ ਪੈਸੇ ਫੜਾ ਜਾਂਦੇ ਨੇ। ਭਾਈ ਉਹਨੇ ਵੀ ਐਂ ਸਮਝ ਲਿਆ ਵੀ ਇਹ ਤਾਂ ਉਹੀ ਹੋਊਗਾ ਫਿਰ। ਤਾਂ ਇੱਕ ਬੈਗ ਦੇ ਵਿੱਚ ਇਕੱਠੀਆਂ ਕਰਕੇ ਡੀਟੀਆਂ ਪਾ ਕੇ ਲੈ ਗਿਆ, ਡੀਕਰੀਆਂ। ਸਮਾਨ ਪੈਕ ਕਰਾ ਲਿਆ। ਪੈਕ ਕਰਾ ਕੇ ਸਮਾਨ ਧਰਾ ਲਿਆ ਘੋੜੇ ਤੇ, ਉਹਨੂੰ ਬੈਗ ਫੜਾਤਾ। ਉਹਨੂੰ ਕਹਿੰਦਾ, ਗਿਣ ਲੈ। ਉਹ ਕਹਿਣ ਲੱਗਿਆ ਸ਼ਾਹੂਕਾਰ, ਕਹਿੰਦਾ, ਕੋਈ ਨਾ ਜੀ, ਕਹਿੰਦਾ ਮੇਰਾ ਬਾਪੂ ਦੱਸਦਾ ਹੁੰਦਾ ਵੀ ਵੱਧ ਹੀ ਦੇ ਕੇ ਜਾਂਦੇ ਨੇ ਉਹ, ਘੱਟ ਨਹੀਂ। ਹਾਂ, ਕਹਿੰਦਾ ਮੈਂ ਅਗਲੀ ਵਾਰੀ ਸਮਝ ਲੈਨਾ ਹੁੰਨਾ। ਭਾਈ ਜਦੋਂ ਉਹ ਤਾਂ ਵਗ ਗਿਆ, ਮਗਰੋਂ ਜਦੋਂ ਉਹਨਾਂ ਨੇ ਬੈਗ ਖੋਲ੍ਹਿਆ, ਉਹ 'ਚ ਡੀਟੀਆਂ। ਹੁਣ ਭਾਲਦੇ ਫਿਰਦੇ ਨੇ ਉਹ ਵੀ। ਤਾਂ ਹੁਣ ਹੋਰ ਪੈਸਾ ਆ ਗਿਆ। ਹੁਣ ਉਹ ਸੋਚਦਾ ਵੀ ਆਪਾਂ ਇੱਕ ਵਾਰੀ ਰਾਜੇ ਦੇ ਘਰੇ ਮਹਿਲਾਂ 'ਚ ਚੋਰੀ ਕਰੀਏ, ਉਦੂੰ ਬਾਅਦ ਫਿਰ ਆਪਾਂ ਚੋਰੀ ਦਾ ਧੰਦਾ ਛੱਡ ਦਾਂਗੇ, ਬਹੁਤ ਧਨ ਇਕੱਠਾ ਕਰ ਲਿਆ। ਹੁਣ ਭਾਈ ਆਥਣ ਦਾ ਟਾਈਮ ਹੈ, ਤਿਆਰ ਹੋ ਕੇ ਘੋੜਾ ਬਾਹਰ ਬੰਨ੍ਹ ਗਿਆ। ਤਾਂ ਪਹਿਰੇਦਾਰ ਖੜ੍ਹੇ ਨੇ, ਉਹਨਾਂ ਨੇ ਵੀ ਦੇਖਿਆ ਵੀ ਕੋਈ ਅਮੀਰ, ਵੀ ਕੋਈ ਰਾਜਾ ਲੱਗਦਾ ਹੈ, ਕਿਉਂ ਸੋਹਣੇ ਕੱਪੜੇ ਪਾਏ ਹੋਏ ਰਾਜਿਆਂ ਵਾਲੇ। ਜਦੋਂ ਕੋਲੇ ਆਇਆ, ਉਹਨਾਂ ਨੂੰ ਕਹਿਣ ਲੱਗਿਆ ਵੀ ਮੈਂ ਅੰਦਰ ਜਾਣਾ ਹੈ, ਤੁਹਾਡਾ ਖਜ਼ਾਨਚੀ ਕਿੱਥੇ ਹੈ? ਉਹ ਕਹਿਣ ਲੱਗੇ ਵੀ ਖਜ਼ਾਨਚੀ ਤਾਂ ਉਹ ਸਾਹਮਣੇ ਬੈਠਾ ਹੈ, ਨੀਲੀ ਜਿਹੀ ਸ਼ਰਟ ਵਾਲਾ, ਕੁਰਸੀ ਤੇ, ਵੀ ਸਾਨੂੰ ਤੁਹਾਡਾ ਨਾਂ ਨਹੀਂ ਧਿਆਨ 'ਚ ਆ ਰਿਹਾ, ਵੀ ਕੌਣ ਹੋ ਤੁਸੀਂ, ਵੀ ਅੱਗੇ ਤੁਹਾਨੂੰ ਚਿਰ ਹੋ ਗਿਆ ਹੋਣਾ ਦੇਖਿਆਂ ਨੂੰ। ਉਹਨਾਂ ਨੂੰ ਕਹਿੰਦਾ, ਮੈਂ ਚੋਰ ਹਾਂ, ਚੋਰੀ ਕਰਨ ਆਇਆ। ਉਹ ਕਹਿੰਦੇ, ਨਹੀਂ ਮਹਾਰਾਜ, ਤੁਸੀਂ ਗੁੱਸਾ ਨਾ ਕਰੋ, ਵੀ ਸਾਡਾ ਇਹ ਮਤਲਬ ਨਹੀਂ, ਅਸੀਂ ਤਾਂ ਵੈਸੇ ਪੁੱਛਦੇ ਹਾਂ ਵੀ ਸਾਡੇ ਦਿਮਾਗ 'ਚ ਨਾਂ ਨਹੀਂ ਆ ਰਿਹਾ। ਉਹਨਾਂ ਨੂੰ ਭਾਈ ਕਹਿ ਕੇ ਅੰਦਰ ਲੰਘ ਗਿਆ।
ਗਾਹਾਂ ਜਾ ਕੇ ਖਜ਼ਾਨਚੀ ਜਿਹੜਾ ਬੈਠਾ ਸੀ, ਉਹਨੂੰ ਕਹਿਣ ਲੱਗਿਆ ਵੀ ਮੈਨੂੰ ਚਾਬੀ ਦੇ ਖਜ਼ਾਨੇ ਦੀ। ਉਹਨੇ ਵੀ ਬੂਟ ਸੂਟ ਪਾ ਕੇ ਦੇਖਿਆ ਵੀ ਕੋਈ ਵੀ ਰਾਜੇ ਨੇ ਕੋਈ ਪੜਤਾਲ ਕਰਨ ਭੇਜਿਆ ਹੋਣਾ। ਚਾਬੀ ਤਾਂ ਦੇਤੀ, ਨਾਲੇ ਉਹਨੂੰ ਕਹਿੰਦਾ ਵੀ ਮੈਨੂੰ ਤੁਹਾਡਾ ਨਾਂ ਨਹੀਂ ਧਿਆਨ 'ਚ ਆ ਰਿਹਾ, ਵੀ ਤੁਸੀਂ ਪਹਿਲਾਂ ਵੀ ਆਉਂਦੇ ਹੁੰਦੇ ਹੋ? ਉਹਨੂੰ ਕਹਿੰਦਾ, ਮੈਂ ਤਾਂ ਚੋਰ ਹਾਂ, ਹੀਰੇ ਚੋਰੀ ਕਰਨ ਆਇਆ। ਉਹ ਕਹਿੰਦਾ, ਮਹਾਰਾਜ ਤੁਸੀਂ ਗੁੱਸਾ ਕਰਦੇ ਹੋ, ਵੀ ਮੇਰਾ ਇਹ ਮਤਲਬ ਨਹੀਂ ਹੈ, ਵੀ ਮੈਂ ਤਾਂ ਵੈਸੇ ਹੀ ਤੁਹਾਡਾ ਨਾਮ ਪੁੱਛਦਾ। ਭਾਈ ਉਹਨੇ ਤਾਂ ਚਾਬੀ ਲੈ ਲਈ ਖਜ਼ਾਨੇ ਦੀ, ਖੋਲ੍ਹਿਆ, ਸਾਹਮਣੇ ਹੀ ਇੱਕ ਡੱਬੇ ਦੇ ਵਿੱਚ ਪੰਜ ਹੀਰੇ ਪਏ ਨੇ। ਉਹਨੇ ਕਿਉਂ ਧਨ ਤਾਂ ਉਹਦੇ ਘਰੇ ਪਹਿਲਾਂ ਹੀ ਬਹੁਤ ਹੋਇਆ ਹੋਇਆ ਇਕੱਠਾ। ਉਹਨੇ ਸੋਚਿਆ ਵੀ ਆਹ ਹੀਰੇ ਲੈ ਲੈਨਾ, ਕੀਮਤੀ ਹੈਗੇ ਨੇ, ਵੀ ਜ਼ਿਆਦਾ ਆਪਾਂ ਸਮਾਨ ਕਿਉਂ ਚੱਕਣਾ। ਪਹਿਲਾਂ ਤਾਂ ਸੋਚਦਾ ਪੰਜੇ ਹੀਰੇ ਲੈ ਲਾਂ, ਫੇਰ ਕਹਿੰਦਾ ਚੱਲ ਛੱਡੋ, ਤਿੰਨ ਕੀ ਬਥੇਰੇ ਨੇ, ਤਿੰਨ ਦੀ ਕੀਮਤ ਹੀ ਬਹੁਤ ਹੈ। ਤਿੰਨ ਹੀਰੇ ਲੈ ਕੇ ਉਵੇਂ ਹੀ ਲੌਕ ਲਾ ਕੇ ਚਾਬੀ ਉਹਨੂੰ ਫੜਾ ਕੇ ਉਹਨੂੰ ਕਹਿੰਦਾ, ਮੈਂ ਹੀਰੇ ਲੈ ਚੱਲਿਆ ਤਿੰਨ। ਉਹ ਕਹਿੰਦਾ, ਮਹਾਰਾਜ ਤੁਸੀਂ ਤਾਂ ਹਲੇ ਵੀ ਗੁੱਸਾ ਕਰੀ ਜਾਂਦੇ ਹੋ। ਕਹਿੰਦਾ ਵੀ ਮੈਂ ਐਂ ਥੋੜ੍ਹੋ ਕਿਹਾ ਤੁਹਾਨੂੰ। ਭਾਈ ਉਹ ਤਾਂ ਲੈ ਕੇ ਵਗ ਗਿਆ। ਬਾਹਰਲਿਆਂ ਨੇ ਵੀ ਜਾਣ ਦੇਤਾ ਵੀ ਅੰਦਰੋਂ ਆਇਆ। ਤਾਂ ਮਗਰੋਂ ਉਹਦੇ ਦਿਮਾਗ 'ਚ ਆਈ ਖਜ਼ਾਨਚੀ ਦੇ ਵੀ ਉਹ ਕਹਿੰਦਾ ਮੈਂ ਹੀਰੇ ਲੈ ਚੱਲਿਆ, ਵੀ ਉਹ ਖਾਲੀ ਹੱਥ ਆਇਆ, ਖਾਲੀ ਹੱਥ ਗਿਆ, ਵੀ ਹੀਰੇ ਤਾਂ ਜੇਬ 'ਚ ਵੀ ਪੈ ਸਕਦੇ ਨੇ, ਵੀ ਦੇਖਾਂ ਤਾਂ ਸਹੀ ਕਿਤੇ ਸੱਚੀ ਹੀ ਨਾ ਲੈ ਗਿਆ ਹੋਵੇ, ਕੌਣ ਸੀ। ਉਹਨੇ ਖੋਲ੍ਹਿਆ ਖਜ਼ਾਨਾ, ਦੇਖਿਆ ਸਾਹਮਣੇ ਡੱਬਾ ਤਾਂ ਉਹਦੇ 'ਚ ਦੋ ਹੀਰੇ ਪਏ। ਉਹ ਸੋਚਦਾ ਵੀ ਤਿੰਨ ਇਹਦਾ ਮਤਲਬ ਉਹ ਲੈ ਗਿਆ, ਵੀ ਆਹ ਦੋ ਮੈਂ ਚੱਕ ਲੈਨਾ, ਨਾਂ ਤਾਂ ਉਸੇ ਦਾ ਹੀ ਪਊਗਾ। ਭਾਈ ਦੋ ਲੁਕੋ ਕੇ ਬਾਹਰ ਆ ਕੇ ਰੌਲਾ ਪਾਤਾ ਵੀ ਚੋਰੀ ਹੋ ਗਈ, ਹੀਰਿਆਂ ਦੀ ਚੋਰੀ ਹੋ ਗਈ। ਤਾਂ ਹੁਣ ਰਾਜਾ ਆ ਗਿਆ, ਇਕੱਠੇ ਹੋ ਗਏ ਸਾਰੇ ਵਜ਼ੀਰ ਅੰਦਰੋਂ। ਕਹਿਣ ਲੱਗੇ ਵੀ ਐਂ ਚੋਰੀ ਕਿਵੇਂ ਹੋ ਗਈ, ਤੂੰ ਕਿੱਥੇ ਸੀ? ਬਾਹਰਲਿਆਂ ਨੂੰ ਕਹਿੰਦੇ ਤੁਸੀਂ ਕਿੱਥੇ ਖੜ੍ਹੇ ਤੇ ਪਹਿਰਿਆਂ ਵਾਲੇ? ਉਹ ਕਹਿੰਦਾ ਜੀ ਸਾਨੂੰ ਤਾਂ ਉਹ ਦੱਸ ਕੇ ਲੰਘਿਆ ਵੀ ਮੈਂ ਆ ਚੋਰ, ਚੋਰੀ ਕਰਨ ਆਇਆ। ਵੀ ਅਸੀਂ ਸੋਚਿਆ ਵੀ ਚੋਰ ਐਂ ਥੋੜ੍ਹੋ ਕਹੂ ਵੀ ਮੈਂ ਚੋਰ ਆ, ਮੈਂ ਚੋਰੀ ਕਰਨ ਆਇਆ। ਭਾਈ ਕਿਉਂ ਹੁਣ ਉਹਨੇ ਵੀ ਕਨ੍ਹਈਏ ਨੇ ਕਿਹੜਾ ਝੂਠ ਤਾਂ ਬੋਲਣਾ ਨਹੀਂ ਸੀ, ਸੱਚ। ਉਹ ਕਹਿੰਦਾ ਵੀ ਇਹ ਸੱਚ ਬੋਲ ਕੇ ਤਾਂ ਕਹਿੰਦਾ ਬੜੀ ਸੌਖੀ ਹੈ। ਉਹ ਵੀ ਸੋਚਦਾ ਜਾਂਦਾ ਵੀ ਸੱਚ ਬੋਲ ਕੇ ਤਾਂ ਚੋਰੀ ਕਰਨੀ ਵੀ ਬਹੁਤ ਸੌਖੀ ਹੈ, ਵੀ ਕੋਈ ਸੱਚ ਹੀ ਨਹੀਂ ਮੇਰਾ ਮੰਨਦਾ ਵੀ ਮੈਂ ਚੋਰ ਹਾਂ। ਚਲੋ ਭਾਈ ਹੁਣ ਉਹ ਲੈ ਗਏ, ਉਹ ਤਾਂ ਵਗ ਗਿਆ। ਸਿਪਾਹੀਆਂ ਨੂੰ ਕਹਿਣ ਲੱਗਿਆ ਰਾਜਾ ਵੀ ਹਲੇ ਉਹ ਦੂਰ ਨਹੀਂ ਕਿਤੇ ਗਿਆ ਹੋਣਾ, ਫੜੋ ਉਹਨੂੰ।
ਉਹਨਾਂ ਨੇ ਭਾਈ ਉਹ ਫੜ ਲਿਆ। ਫੜ ਕੇ ਉਹਨੂੰ ਲਿਆਏ, ਲਿਆ ਕੇ ਤੜਕੇ ਨੂੰ ਕਚਹਿਰੀ ਲਾਈ। ਰਾਜਾ ਕਹਿਣ ਲੱਗਿਆ ਵੀ ਤੁਸੀਂ ਵੀ ਭਾਈ ਤੈਂ ਚੋਰੀ ਕੀਤੀ ਹੈ? ਉਹ ਕਹਿੰਦਾ, ਹਾਂ, ਮੈਂ ਚੋਰੀ ਕਰੀ ਹੈ। ਕਹਿੰਦਾ ਤਾਂ ਕਹਿੰਦਾ, ਕੀ ਚੱਕਿਆ? ਕਹਿੰਦਾ, ਮੈਂ ਤਿੰਨ ਹੀਰੇ ਚੱਕੇ ਨੇ ਮਹਾਰਾਜ। ਖਜ਼ਾਨਚੀ ਕਹਿੰਦਾ, ਤਿੰਨ ਨਹੀਂ, ਪੰਜ ਚੱਕੇ ਨੇ। ਉਹ ਕਹਿੰਦਾ, ਨਾ, ਤਿੰਨ ਚੱਕੇ ਨੇ ਮਹਾਰਾਜ, ਉਹ 'ਚ ਪੰਜ ਹੈਗੇ ਸੀ, ਦੋ ਮੈਂ ਵਿੱਚ ਛੱਡ ਤੇ। ਰਾਜਾ ਕਹਿਣ ਲੱਗਿਆ ਵੀ ਜੇ ਇਹਨੇ ਪੰਜ ਚੱਕੇ ਹੁੰਦੇ, ਤਿੰਨ ਦੱਸ ਰਿਹਾ, ਇਹ ਪੰਜ ਵੀ ਦੱਸ ਦਿੰਦਾ, ਇਹਨੂੰ ਕੀ ਫਰਕ ਪੈਂਦਾ ਸੀ, ਕਹਿਣ ਬੋਲਣਾ ਹੀ ਸੀ। ਖਜ਼ਾਨਚੀ ਨੂੰ ਕਹਿੰਦੇ ਵੀ ਖਜ਼ਾਨਚੀ ਦੀ ਤਲਾਸ਼ੀ ਲਓ। ਰਾਜਾ ਕਹਿੰਦਾ, ਭਾਈ ਉਹਦੇ ਕੋਲੋਂ ਦੋ ਹੀਰੇ ਨਿਕਲ ਆਏ। ਰਾਜਾ ਕਹਿੰਦਾ, ਇਹਦਾ ਮਤਲਬ ਤਾਂ ਤੈਨੂੰ ਕਦੇ ਦਾਅ ਨਹੀਂ ਲੱਗਿਆ, ਅੱਜ ਤੈਨੂੰ ਦਾਅ ਲੱਗ ਗਿਆ ਤਾਂ ਮਿੰਟ 'ਚ ਚੋਰੀ ਕਰ ਲਈ। ਵੀ ਜੇ ਤੈਨੂੰ ਦਾਅ ਲੱਗ ਜਾਂਦਾ ਤੂੰ ਪਹਿਲਾਂ, ਇਹਦਾ ਮਤਲਬ ਤੂੰ ਤਾਂ ਚੋਰ ਐ। ਭਾਈ ਚਲੋ ਉਹਨੂੰ ਵੀ ਫੜ ਲਿਆ। ਤੇ ਰਾਜਾ ਕਹਿਣ ਲੱਗਿਆ, ਉਧਰੋਂ ਰਾਜੇ ਦੀ ਰਾਣੀ ਸੀ ਜਿਹੜੀ, ਰਾਣੀ ਦੇ ਉੱਤੇ ਰਾਜੇ ਨੂੰ ਸ਼ੱਕ ਸੀ ਪਹਿਲਾਂ ਹੀ। ਉਹ ਸੋਚਦਾ ਹੁੰਦਾ ਵੀ ਜਿੱਦਾਂ ਕਿਤੇ ਰਾਣੀ ਨੂੰ ਕੋਈ ਲੋੜ ਹੁੰਦੀ ਹੈ ਨਾ ਪੰਜੀਂ ਸੱਤੀਂ ਦਿਨੀਂ, ਵੀ ਇਹ ਮੈਨੂੰ ਦੁੱਧ ਦੇ ਵਿੱਚ ਕੁਛ ਪਾ ਕੇ ਪਿਆਉਂਦੀ ਹੈ, ਵੀ ਉਸ ਦਿਨ ਮੈਨੂੰ ਇੰਨੀ ਨੀਂਦ ਆਉਂਦੀ ਹੈ ਵੀ ਮੈਂ ਬਾਥਰੂਮ ਕਰਨ ਵੀ ਨਹੀਂ ਉੱਠਦਾ ਸਾਰੀ ਰਾਤ। ਵੀ ਹੋਰ ਤਾਂ ਮੈਨੂੰ ਕੋਈ ਕੀ ਦਿੰਦਾ, ਵੀ ਮੈਨੂੰ ਇਹ ਦੁੱਧ ਪਿਆਉਂਦੀ ਹੈ ਆਥਣੇ ਪੈਣ ਲੱਗੇ ਨੂੰ, ਵੀ ਉਹਦੇ 'ਚ ਕੁਛ ਹੁੰਦਾ। ਉਹਨੂੰ ਸ਼ੱਕ ਸੀ ਉਹਦੇ ਤੇ। ਹੁਣ ਉਹ ਰਾਣੀ ਵੀ ਖੜ੍ਹੀ ਦੇਖਦੀ ਹੈ ਕਨ੍ਹਈਏ ਨੂੰ। ਉਹ ਸੋਹਣਾ ਬਹੁਤ, ਰਾਣੀ ਉਹਦੇ ਤੇ ਮੋਹਿਤ ਹੋਈ ਖੜ੍ਹੀ। ਰਾਜਾ ਟੇਢੀ ਜਿਹੀ ਅੱਖ ਨਾਲ ਰਾਣੀ ਨੂੰ ਦੇਖ ਲੇ, ਨਾਲੇ ਕਨ੍ਹਈਏ ਨੂੰ ਦੇਖ ਲੇ। ਉਹ ਵੀ ਸਮਝ ਗਿਆ ਵੀ ਇਹ ਰਾਣੀ ਇਹਨੂੰ ਦੇਖਦੀ ਹੈ, ਚੋਰ ਨੂੰ, ਕਨ੍ਹਈਏ ਨੂੰ। ਤਾਂ ਰਾਜੇ ਨੇ ਫਿਰ ਚਾਲ ਖੇਡੀ। ਵਜ਼ੀਰਾਂ ਨੂੰ ਕਹਿੰਦਾ ਵੀ ਹੁਣ ਤਾਂ ਇਹਨੂੰ ਬੰਦ ਕਰ ਦਿਓ ਜੇਲ੍ਹ 'ਚ, ਵੀ ਸਵੇਰੇ ਇਹਨੂੰ ਫਾਹੇ ਲਾਵਾਂਗੇ ਆਪਾਂ। ਭਾਈ ਬੰਦ ਕਰਤਾ। ਤਾਂ ਹੁਣ ਸਾਰੇ ਵਜ਼ੀਰ ਸੋਚਦੇ ਨੇ ਵੀ ਅੱਗੇ ਤਾਂ ਮਹਾਰਾਜ ਹਫ਼ਤਾ 10 ਦਿਨ ਬਾਅਦ ਫਾਹੇ ਲਾਉਂਦੇ ਤੇ, ਵੀ ਅੱਜ ਇਹਨੂੰ ਕਹਿੰਦੇ ਨੇ ਵੀ ਅਸੀਂ ਸਵੇਰੇ ਹੀ ਫਾਹੇ ਲਾਵਾਂਗੇ, ਵੀ ਇੱਕ ਦਿਨ ਵੀ ਨਹੀਂ ਪੂਰਾ ਲੰਘਾਇਆ ਇਹਦਾ। ਤਾਂ ਹੁਣ ਉੱਧਰੋਂ ਰਾਣੀ ਨੇ ਸੋਚਿਆ ਵੀ ਅੱਜ ਦਾ ਦਿਨ ਤਾਂ ਹੈਗਾ, ਵੀ ਉਹਨੂੰ ਮਿਲਾਂ। ਰਾਜੇ ਨੂੰ ਦੁੱਧ ਲਿਆਂਦਾ ਨਸ਼ਾ ਪਾ ਕੇ। ਰਾਜਾ ਵੀ ਪਹਿਲਾਂ ਹੀ ਠਾਣੀ ਬੈਠਾ ਤੀ ਵੀ ਇਹ ਅੱਜ ਫੇਰ ਕੁਛ ਕਰੂਗੀ। ਰਾਜੇ ਨੇ ਇੱਕ ਲਿਫਾਫਾ ਰੱਖਿਆ ਹੋਇਆ, ਉਹਨੇ ਚੋਰੀਓਂ ਹੀ ਦੁੱਧ ਉਹਦੇ 'ਚ ਪਾ ਕੇ ਕਰਤਾ, ਉੱਤੋਂ ਗੱਠ ਮਾਰਤੀ ਤੇ ਲੁਕੋ ਲਿਆ। ਗਲਾਸ ਐਂ ਰੱਖਤਾ ਜਿਵੇਂ ਵੀ ਪੀ ਕੇ ਪੈ ਗਿਆ। ਪੈ ਕੇ ਊਈਂ ਨਕਲੀ ਜਿਹੇ ਘਰਾੜੇ ਮਾਰਨ ਲੱਗ ਗਿਆ।
ਹੁਣ ਰਾਣੀ ਨੇ ਸੋਚਿਆ ਵੀ ਇਹ ਤਾਂ ਸੌਂ ਗਿਆ, ਵੀ ਇਹਨੂੰ ਚੜ੍ਹ ਗਿਆ ਨਸ਼ਾ। ਤਾਂ ਉਹਨੇ ਆਪਦੀ ਘੰਟੀ ਵਜਾਈ ਤਾਂ ਚਾਰ ਜਾਣੇ ਆ ਗਏ ਉਹਦੇ ਬੰਦੇ ਰਾਣੀ ਦੇ। ਉਹਨਾਂ ਨੂੰ ਕਹਿੰਦੀ ਵੀ ਚੋਰ ਨੂੰ ਕਹਿੰਦੀ, ਉਹਨੂੰ ਕੱਢ ਕੇ ਲਿਆਓ, ਕਹਿੰਦੀ ਕਨ੍ਹਈਏ ਨੂੰ। ਤਾਂ ਲੈ ਕੇ ਉਹਨੂੰ ਨਾਲ ਦੇ ਕਮਰੇ 'ਚ ਵਗ ਗਈ। ਉਹਨੂੰ ਕਹਿਣ ਲੱਗੀ ਵੀ ਆਹ ਫੜ ਤਲਵਾਰ, ਨਾਲ ਦੇ ਕਮਰੇ 'ਚ ਰਾਜਾ ਸੁੱਤਾ ਪਿਆ, ਵੀ ਤੂੰ ਸਾਡਾ ਕਹਿੰਦੀ ਇੰਤਜ਼ਾਮ ਕਰਿਆ ਪਿਆ, ਟੋਆ ਪੱਟਿਆ ਹੋਇਆ, ਵੀ ਤੂੰ ਉਹਨੂੰ ਮਾਰ ਦੇ ਰਾਜੇ ਨੂੰ। ਉਹ ਕਹਿਣ ਲੱਗਿਆ, ਉੱਧਰੋਂ ਰਾਜਾ ਵੀ ਸੁਣ ਰਿਹਾ ਸਾਰੀਆਂ ਗੱਲਾਂ, ਕਿਉਂ ਜਾਗਦਾ ਸੀ, ਉਹ ਤਾਂ ਨਕਲੀ ਸੁੱਤਾ ਸੀ। ਕਨ੍ਹਈਆ ਕਹਿਣ ਲੱਗਿਆ ਵੀ ਰਾਣੀ ਜੀ, ਮੈਂ ਤਾਂ ਪ੍ਰਣ ਲਿਆ ਹੋਇਆ ਵੀ ਮੈਂ ਕਦੇ ਕਿਸੇ ਰਾਜੇ ਨੂੰ ਮਾਰੂੰਗਾ ਨਹੀਂ। ਕਹਿੰਦੀ, ਇਹ ਕਿਹੋ ਜਿਹਾ ਪ੍ਰਣ ਹੈ? ਉਹ ਕਹਿੰਦਾ, ਮੇਰਾ ਲਿਆ ਹੋਇਆ, ਕਹਿੰਦਾ ਜਿਹਾ ਜਿਹਾ ਵੀ ਹੈ ਵੀ ਮੈਂ ਰਾਜੇ ਦਾ ਕਤਲ ਨਹੀਂ ਕਰੂੰਗਾ। ਤਾਂ ਉਹਨੂੰ ਕਹਿੰਦੀ, ਫਿਰ ਅਸੀਂ ਤੈਨੂੰ ਮਾਰ ਕੇ ਉਹ 'ਚ ਸਿੱਟ ਦਾਂਗੇ। ਕਹਿੰਦਾ, ਬੇਸ਼ੱਕ ਸਿੱਟੋ। ਤਾਂ ਉੱਧਰੋਂ ਗੋਲੀਆਂ ਭੋਜਨ ਲੈ ਕੇ ਆਈਆਂ। ਕਹਿੰਦੀ, ਲੈ ਖਾਣਾ ਖਾ ਪਹਿਲਾਂ। ਉਹਨੇ ਭਾਂਡੇ ਦੇਖੇ ਸੋਨੇ ਚਾਂਦੀ ਦੇ। ਕਹਿੰਦਾ ਵੀ ਮੈਂ ਇਹ ਖਾਣਾ ਖਾ ਨਹੀਂ ਸਕਦਾ। ਕਹਿੰਦੀ, ਕਿਉਂ? ਕਹਿੰਦਾ, ਇਹ ਸੋਨੇ ਚਾਂਦੀ ਦੇ ਭਾਂਡਿਆਂ 'ਚ ਮੈਂ ਪ੍ਰਣ ਲਿਆ ਹੋਇਆ ਵੀ ਮੈਂ ਖਾਣਾ ਨਹੀਂ ਖਾਊਂਗਾ। ਕਹਿੰਦੀ, ਇਹ ਕਿਹੋ ਜਿਹਾ ਬਚਨ ਹੈ ਤੇਰਾ? ਇਹੋ ਜਿਹਾ ਵੀ ਪ੍ਰਣ ਹੁੰਦਾ ਕਦੇ? ਕਹਿੰਦਾ, ਮੇਰਾ ਤਾਂ ਲਿਆ ਹੋਇਆ ਵੀ ਸੋਨੇ ਚਾਂਦੀ ਦੇ ਭਾਂਡਿਆਂ 'ਚ ਕਦੇ ਖਾਣਾ ਨਹੀਂ ਖਾਊਂਗਾ, ਮੈਂ ਇਹ ਖਾਂਦਾ ਨਹੀਂ। ਫੇਰ ਉਹਨੂੰ ਕਹਿੰਦੀ, ਚੰਗਾ ਤੂੰ ਐਂ ਕਰ ਵੀ ਤੈਨੂੰ ਤਾਂ ਕੱਲ੍ਹ ਨੂੰ ਮਾਰ ਹੀ ਦੇਣਾ ਹੈ, ਵੀ ਅੱਜ ਦੀ ਰਾਤ ਤੂੰ ਮੇਰੇ ਨਾਲ ਗੁਜ਼ਾਰ, ਕਹਿੰਦੀ, ਆਹ ਕਮਰੇ 'ਚ। ਉਹ ਕਹਿਣ ਲੱਗਿਆ, ਮੈਂ ਤਾਂ ਪ੍ਰਣ ਲਿਆ ਹੋਇਆ ਵੀ ਮੈਂ ਕਦੇ ਕਿਸੇ ਰਾਜੇ ਦੀ ਰਾਣੀ ਦੀ ਸੇਜ ਤੇ ਨਹੀਂ ਚੜ੍ਹੂੰਗਾ। ਕਹਿੰਦੀ, ਲੈ ਇਹ ਵੀ ਪ੍ਰਣ ਲਿਆ ਹੋਇਆ। ਕਹਿੰਦੀ, ਤੂੰ ਜਿਹੜੀ ਗੱਲ ਮੈਂ ਕਹਿੰਦੀ ਆ ਉਹੀ ਤੂੰ ਕਹਿ ਦਿੰਦਾ ਮੈਂ ਪ੍ਰਣ ਲਿਆ ਹੋਇਆ। ਕਹਿੰਦਾ, ਮੈਂ ਲਿਆ ਹੋਇਆ। ਫਿਰ ਕਹਿਣ ਲੱਗੀ ਵੀ ਲੱਗਦਾ ਤੈਨੂੰ ਤਾਂ ਮਾਰਨਾ ਹੀ ਪਊਗਾ। ਭਾਈ ਉੱਧਰੋਂ ਰਾਜਾ ਨਿਕਲਿਆ ਫਿਰ ਬਾਹਰ। ਉਹਨੇ ਕੀ ਕਰਿਆ, ਰਾਣੀ ਨੂੰ ਤੇ ਉਹ ਚਾਰਾਂ ਬੰਦਿਆਂ ਨੂੰ ਕਰਤਾ ਅੰਦਰ ਬੰਦ, ਤੇ ਕਨ੍ਹਈਏ ਨੂੰ ਕੱਢ ਕੇ ਉਹਨੂੰ ਅੱਡ ਕਮਰੇ 'ਚ ਪਾਤਾ। ਸਵੇਰੇ ਕਚਹਿਰੀ ਲੱਗੀ। ਕਹਿਣ ਲੱਗਿਆ ਵੀ ਰਾਣੀ ਨੂੰ ਵੀ ਮਾਰ ਦਿਓ, ਆਹ ਚਾਰ ਬੰਦੇ ਇਹਨਾਂ ਨੂੰ ਵੀ ਮਾਰ ਦਿਓ, ਵੀ ਇਹ ਮੇਰੇ ਦੋਸ਼ੀ ਨੇ। ਤਾਂ ਕਨ੍ਹਈਏ ਨੂੰ ਕਹਿਣ ਲੱਗਿਆ ਰਾਜਾ ਵੀ ਮੈਂ ਚਾਹੁੰਦਾ ਤੈਨੂੰ ਅੱਧਾ ਰਾਜ ਦੇ ਦਾਂ, ਵੀ ਤੂੰ ਤਾਂ ਬੰਦਾ ਹੀ ਬਹੁਤ ਖਰਾ ਹੈ, ਸੱਚਾ ਸੁੱਚਾ, ਹਿੰਮਤ ਵਾਲਾ ਬੰਦਾ ਹੈ ਵੀ ਤੈਂ ਝੂਠ ਨਹੀਂ ਬੋਲਿਆ, ਚੋਰੀ ਤੈਂ ਹੀਰੇ ਚੱਕੇ, ਉਹ ਵੀ ਤੈਂ ਦੱਸ ਕੇ ਚੱਕੇ ਵੀ ਮੈਂ ਚੋਰ ਹਾਂ। ਹੁਣ ਤੈਨੂੰ ਰਾਣੀ ਨੇ ਇੰਨਾ ਕੁਛ ਕਰਿਆ, ਉਹ ਵੀ ਤੈਂ ਸਾਰਾ ਜਵਾਬ ਦੇਤਾ ਵੀ ਮੈਂ ਤਾਂ ਪ੍ਰਣ ਲਿਆ ਹੋਇਆ ਵੀ ਨਹੀਂ, ਤੇਰੇ ਕੋਲ ਤਾਂ ਮੌਕਾ ਸੀ, ਜਿੰਨਾ ਮਰਜ਼ੀ ਧਨ ਕਮਾ ਲੈਂਦਾ ਮੈਨੂੰ ਮਾਰ ਕੇ। ਉਹ ਕਹਿਣ ਲੱਗਿਆ, ਮਹਾਰਾਜ, ਮੈਂ ਤਾਂ ਇਹ ਵੀ ਪ੍ਰਣ ਲਿਆ ਹੋਇਆ ਵੀ ਮੈਂ ਕਦੇ ਰਾਜਾ ਨਹੀਂ ਬਣੂੰਗਾ। ਰਾਜੇ ਨੇ ਸੋਚਿਆ ਵੀ ਇਹ ਤਾਂ ਨਹੀਂ ਫਿਰ ਉਤਰਦਾ ਹੁਣ ਆਪਦੇ ਪ੍ਰਣ ਲਏ ਹੋਏ ਤੋਂ। ਉਹਨੂੰ ਕਹਿੰਦਾ, ਫਿਰ ਐਂ ਕਰ ਕਨ੍ਹਈਆ, ਤੈਂ ਰਾਜਾ ਬਣਨ ਦਾ ਪ੍ਰਣ ਲਿਆ, ਵਜ਼ੀਰ ਬਣਨ ਦਾ ਤਾਂ ਨਹੀਂ ਲਿਆ। ਤੂੰ ਮੇਰਾ ਵਜ਼ੀਰ ਹੈ ਅੱਜ ਤੋਂ। ਤਾਂ ਹੁਣ ਭਾਈ ਰਾਜੇ ਨੇ ਉਹਦੀ ਵਫਾਦਾਰੀ ਤੇ ਸੱਚਾਈ ਤੇ ਉਹਨੂੰ ਆਪਦਾ ਵਜ਼ੀਰ ਬਣਾ ਲਿਆ। ਸੋ ਇੰਨੀ ਕੁ ਬਾਤ ਹੈ ਜੀ, ਆਸ ਹੈ ਤੁਹਾਨੂੰ ਪਸੰਦ ਆਊਗੀ। ਧੰਨਵਾਦ।